ਸਾਗ ਦੇ ਲਈ ਜੇ ਤੁਸੀਂ ਤੋਰੀਆ ਬੀਜਣਾ ਤਾਂ ਉਹਦਾ ਸਮਾਂ ਆ ਚੁੱਕਿਆ ਜੀ। ਅੱਜ ਤੋਂ ਥੋੜ੍ਹੇ ਦਿਨ ਪਹਿਲਾਂ ਸਮਾਂ ਸ਼ੁਰੂ ਹੋ ਚੁੱਕਿਆ ਹੈ ਜੀ ਤੋਰੀਏ ਦਾ। ਤੋਰੀਏ ਦੀ ਬਿਜਾਈ ਤੁਸੀਂ ਹੁਣ ਸ਼ੁਰੂ ਕਰ ਸਕਦੇ ਹੋ ਸਿਰਫ ਸਾਗ ਦੇ ਲਈ। ਪਕਾਵੇਂ ਤੋਰੀਏ ਦਾ ਹਾਲੇ ਟਾਈਮ ਹੈ ਜਿਹੜਾ ਨਹੀਂ ਆਇਆ। ਕਿਹੜੇ ਕਿਹੜੇ ਤਰੀਕਿਆਂ ਨਾਲ ਉਹਦੀ ਬਿਜਾਈ ਕਰਨੀ ਹੈ ਕਿ ਬਾਅਦ ਵਿੱਚ ਕੋਈ ਸਮੱਸਿਆ ਨਾ ਆਵੇ, ਕਿਉਂਕਿ ਤੋਰੀਏ ਦੀ ਜੇ ਤੁਸੀਂ ਹੁਣ ਬਿਜਾਈ ਕਰੋਗੇ ਤੇ ਕਿਸੇ ਵੇਲੇ ਇਸ ਚੱਕਰ ਆਉਂਦਾ ਕਿ ਜੇ ਤੁਸੀਂ ਪਾਣੀ ਲਾਉਂਦੇ ਹੋ ਤਾਂ ਜਿੰਨੀ ਵੀ ਤੁਹਾਡੀ ਫਸਲ ਹੈ ਉਹ ਸਾਰੀ ਖਰਾਬ ਹੋ ਜਾਂਦੀ ਹੈ, ਬੈਠ ਜਾਂਦੀ ਹੈ। ਹੁਣ ਤੋਰੀਏ ਦੀ ਬਿਜਾਈ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਜੀ, ਬੀਜ ਦੀ ਮਾਤਰਾ ਤੋਂ, ਖੇਤ ਦੀ ਤਿਆਰੀ ਤੋਂ ਲੈ ਕੇ ਸਾਰੀ ਗੱਲਬਾਤ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ। ਵੀਡੀਓ ਪੂਰੀ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਜੇ ਸੀਡ ਕਿੱਟ ਤੁਸੀਂ ਮੰਗਾਉਣਾ ਚਾਹੁੰਦੇ ਹੋ, ਜਿਹਦੇ 'ਚ ਹਰ ਤਰ੍ਹਾਂ ਦੇ ਕਿਚਨ ਗਾਰਡਨਿੰਗ ਲਈ ਵਾਲੇ ਬੀਜ ਨੇ, ਤਾਂ ਉਹ ਤੁਸੀਂ ਸੀਡ ਕਿੱਟ ਸਾਡੇ WhatsApp number ਤੇ ਆਰਡਰ ਕਰ ਸਕਦੇ ਹੋ। 500 ਰੁਪਏ ਦਾ ਪ੍ਰਾਈਸ ਹੈ ਤੇ ਫ੍ਰੀ ਆਫ ਕਾਸਟ ਡਿਲੀਵਰੀ ਹੈ ਜੀ ਉਹਦੀ, ਸਾਰੇ ਆਲ ਓਵਰ ਇੰਡੀਆ ਤੁਸੀਂ ਜਿੱਥੇ ਮਰਜ਼ੀ ਸਾਡੇ ਕੋਲ ਮੰਗਵਾ ਸਕਦੇ ਹੋ। ਹੁਣ ਤੋਰੀਏ ਦੀ ਬਿਜਾਈ ਬਾਰੇ ਜੇ ਆਪਾਂ ਗੱਲ ਕਰੀਏ, ਖੇਤ ਦੀ ਤਿਆਰੀ 'ਚ ਆਪਾਂ ਨੂੰ ਜਿਹਦਾ ਆਪਣੇ ਖੇਤ ਪਹਿਲਾਂ ਕਿਸੇ ਭਾਰੀ ਜਿਹੜੀ ਹੈਗੀ ਆ ਉਹ 'ਚ ਖਾਦ ਪਾਈ ਹੋਈ ਆ, ਜਿਵੇਂ ਪਹਿਲਾਂ ਮੱਕੀ ਵਾਲੇ ਖੇਤ ਹੈ ਜਾਂ ਹੋਰ ਜਿਨ੍ਹਾਂ 'ਚ ਖਾਦ ਦੀ ਮਾਤਰਾ ਪਹਿਲਾਂ ਕਾਫੀ ਜ਼ਿਆਦਾ ਪਾਈ ਹੋਈ ਆ, ਫਿਰ ਤੁਹਾਨੂੰ ਤੋਰੀਏ ਵਾਲੇ ਖੇਤਾਂ ਦੇ ਵਿੱਚ ਕੋਈ ਸਪੈਸ਼ਲ ਖਾਦ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਤੇ ਜੇ ਤੁਸੀਂ ਨਹੀਂ ਪਾਈ ਤਾਂ ਤੁਸੀਂ ਅੱਧਾ ਬੈਗ ਜਿਹੜੀ ਮੰਨ ਲਓ 25 ਕਿਲੋ DAP ਪਾ ਕੇ ਪ੍ਰਤੀ ਏਕੜ ਤੋਰੀਏ ਦੀ ਬਿਜਾਈ ਕਰ ਸਕਦੇ ਹੋ। 8 ਕਿਲੋ ਬੀਜ ਤੱਕ ਤੁਸੀਂ ਪਾ ਸਕਦੇ ਹੋ ਪ੍ਰਤੀ ਏਕੜ, 8 ਕਿਲੋ ਬੀਜ ਪ੍ਰਤੀ ਏਕੜ ਜੇ ਤੁਸੀਂ ਸਿਰਫ ਸਾਗ ਲਈ ਤੋਰੀਆ ਬੀਜਣਾ। ਜੇ ਤੁਸੀਂ ਪਕਾਵਾਂ ਬੀਜਣਾ ਫੇਰ ਹੀ ਉਹਦੇ ਲਈ ਆਪਾਂ ਵੱਖਰੀ ਵੀਡੀਓ ਕਰਾਂਗੇ। ਇਹ ਸਿਰਫ ਸਾਗ ਵਾਲੇ ਤੋਰੀਏ ਦੀ ਆਪਾਂ ਗੱਲਬਾਤ ਕਰ ਰਹੇ ਹਾਂ ਜੀ। ਹੁਣ ਜੇ ਕਿਚਨ ਗਾਰਡਨਿੰਗ 'ਚ ਮੇਰਾ ਕੋਈ ਵੀਰ ਕਰਨਾ ਚਾਹੁੰਦਾ ਤਾਂ ਕੋਸ਼ਿਸ਼ ਇਹ ਕਰੋ ਕਿ ਜਦੋਂ ਤੁਸੀਂ ਤੋਰੀਆ ਬੀਜਣਾ, ਤੋਰੀਏ ਦੀ ਬਿਜਾਈ ਜੇ ਤੁਸੀਂ 8000 ਨੂੰ 160 ਤੇ ਡਿਵਾਈਡ ਕਰ ਲਓ ਤਾਂ ਤੁਹਾਡੀ ਇੱਕ ਮਰਲੇ ਦੀ ਜਿਹੜੇ ਗ੍ਰਾਮ ਹੈ ਉਹ ਨਿਕਲ ਆਉਣਗੇ ਵੀ ਇੰਨੇ ਗ੍ਰਾਮ ਬੀਜ ਆਪਾਂ ਮਰਲੇ 'ਚ ਜਿਹੜਾ ਤੋਰੀਏ ਦਾ ਪਾਉਣਾ, ਉਹਦੇ ਹਿਸਾਬ ਨਾਲ ਤੁਸੀਂ ਬੀਜ ਦੀ ਮਾਤਰਾ ਪਾ ਲਓ। ਮੈਂ ਸਕਰੀਨ ਤੇ ਲਿਖ ਦੂੰਗਾ ਵੀ ਮਰਲੇ ਦਾ ਕਿੰਨਾ ਬੀਜ ਪੈਣਾ। ਬੀਜ ਪਾਉਣ ਵੇਲੇ ਤੁਸੀਂ ਪਹਿਲਾਂ ਖੇਤ ਚੰਗੀ ਤਰ੍ਹਾਂ ਤਿਆਰ ਕਰਨੀ, ਖੇਤ ਤਿਆਰ ਕਰਕੇ ਉਹਦਾ ਛੱਟਾ ਦੇ ਕੇ ਤੇ ਉਸ ਤੋਂ ਬਾਅਦ ਖੇਲਾਂ ਬਣਾ ਦੇਣੀਆਂ ਜੀ। ਖੇਲਾਂ ਬਣਾਉਣੀਆਂ ਜ਼ਰੂਰੀ ਹੈ। ਜੇ ਤੁਸੀਂ ਖੇਲਾਂ ਨਹੀਂ ਬਣਾਉਂਦੇ ਤਾਂ ਫਿਰ ਤੁਹਾਨੂੰ ਸਮੱਸਿਆ ਆਊਗੀ, ਕਿਉਂਕਿ ਜੇ ਤਾਂ ਤੋਰੀਆ ਥੋੜ੍ਹਾ ਜਿਹਾ ਠੰਡੇ ਮੌਸਮ ਦੇ ਵਿੱਚ ਬੀਜਿਆ ਜਾਵੇ ਫਿਰ ਕੋਈ ਦਿੱਕਤ ਨਹੀਂ ਆਉਣੀ ਆਪਾਂ ਨੂੰ ਫਿਰ, ਕਿਉਂਕਿ ਪਾਣੀ ਦੇ ਨਾਲ ਤੋਰੀਆ ਮਰਨਾ ਨਹੀਂ। ਹੁਣ ਜੇ ਤੁਸੀਂ ਖੇਲਾਂ ਦੇ ਉੱਪਰ ਨਾ ਬੀਜਿਆ, ਪੱਧਰੀ ਜ਼ਮੀਨ ਤੇ ਬੀਜਿਆ, ਤੇ ਜਦੋਂ ਤੁਹਾਡੀ ਫਸਲ ਨੇ ਪਾਣੀ ਦੀ ਡਿਮਾਂਡ ਕਰਨੀ ਹੈ, ਤੁਸੀਂ ਉਹਨੂੰ ਹਲਕਾ ਪਾਣੀ ਵੀ ਦੇ ਦਿੱਤਾ ਤਾਂ ਉਹਨੇ ਤੁਹਾਡਾ ਉਸ ਤੋਂ ਬਾਅਦ ਧੁੱਪ ਲੱਗ ਗਈ ਤਾਂ ਸਾਰੇ ਸਾਰਾ ਬੈਠ ਜਾਣਾ। ਇਸ ਕਰਕੇ ਖੇਲਾਂ ਦੇ ਉੱਤੇ ਤੁਸੀਂ ਕਾਸ਼ਤ ਕਰਨੀ ਹੈ ਤੇ ਪਾਣੀ ਦੇ ਨਾਲ ਉਹਨੂੰ ਉਗਾਉਣਾ, ਉਹਨੂੰ ਵੱਤਰ ਦੇ ਵਿੱਚ ਨਹੀਂ ਉਗਾਉਣਾ, ਉਹਨੂੰ ਪਾਣੀ ਦੇ ਨਾਲ ਉਗਾਉਣਾ ਹੈ। ਤੁਸੀਂ ਵੀਡੀਓ 'ਚ ਮੈਂ ਇੱਕ ਕਲਿੱਪ ਪਾ ਦੂੰਗਾ ਜਿਸ 'ਚ ਸਾਡੀ ਮਟਰਾਂ ਵਾਲੀ ਮਸ਼ੀਨ ਦੇ ਨਾਲ ਖੇਲਾਂ ਨਿਕਲਦੀ। ਇਸ ਤਰੀਕੇ ਦੀਆਂ ਖੇਲਾਂ ਤੁਸੀਂ ਬਣਾ ਲੈਣੀਆਂ, ਤੁਸੀਂ ਕਹੀ ਨਾਲ ਬਣਾ ਲਓ, ਜਿਹੜੀ ਮਰਜ਼ੀ ਚੀਜ਼ ਨਾਲ ਬਣਾ ਲਓ, ਤੇ ਅੱਧੀ ਅੱਧੀ ਖੇਲ ਤੁਸੀਂ ਪਾਣੀ ਦੀ ਭਰ ਦਿਓ। ਉੱਪਰ ਸਿਰਫ ਨਮੀ ਦੇ ਨਾਲ ਜਿਹੜਾ ਤੋਰੀਆ ਤੁਹਾਡਾ ਉੱਗਣਾ ਚਾਹੀਦਾ। ਨਮੀ ਦੇ ਨਾਲ ਜਿਹੜਾ ਤੋਰੀਆ ਉੱਗੂ, ਇਹਦਾ ਤਸੀਰ ਜਿਹੜੀ ਬਦਲ ਜਾਂਦੀ ਹੈ। ਪਾਣੀ ਦੇ ਨਾਲ ਉੱਗੀ ਹੋਈ ਫਸਲ ਬਾਅਦ 'ਚ ਪਾਣੀ ਆਉਣ ਦੇ ਨਾਲ ਘੱਟ ਮਰਦੀ ਹੈ ਜੀ। ਇਹ ਜਿਹੜਾ ਸਾਇੰਟੀਫਿਕ ਰੀਜ਼ਨ ਹੈ ਇਸ ਚੀਜ਼ ਦਾ। ਤੋਰੀਏ ਦੀ ਬਿਜਾਈ ਤੁਸੀਂ ਕਰ ਦਿਓ। ਉਸ ਤੋਂ ਬਾਅਦ ਤੁਹਾਨੂੰ ਜਦੋਂ ਵੀ ਤੁਸੀਂ ਪਾਣੀ ਲਾਉਣਾ, ਸਿਰਫ ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਇਸ ਨੂੰ ਪਾਣੀ ਸ਼ਾਮ ਦੇ ਸਮੇਂ ਤੇ ਪਾਣੀ ਲਾਉਣਾ ਠੰਡੇ ਮੌਸਮ 'ਚ, ਤੇ ਸਿਰਫ ਨਾ ਮਾਤਰ ਪਾਣੀ, ਅੱਧੀ ਅੱਧੀ ਖੇਲ ਨੂੰ ਪਾਣੀ ਦੀ ਦੇਣੀ ਹੈ, ਤੇ ਪਾਣੀ ਇੰਨਾ ਕੁ ਪਾਣੀ ਦੇਣਾ ਕਿ ਸਵੇਰ ਤੱਕ ਤੁਹਾਡਾ ਖੇਤ ਹੈ ਜਿਹੜਾ ਖਾਲੀ ਹੋਵੇ। ਲੋੜ ਮੁਤਾਬਕ ਜੇ ਤੁਹਾਨੂੰ ਲੱਗਦਾ ਹੈ ਕਿ ਇਸ ਤੇ ਕਿਸੇ ਵੇਲੇ ਕੋਈ ਇਨਸੈਕਟ ਆਉਂਦਾ, ਇੱਥੇ ਇੱਕ ਬਲੈਕ ਬੀਟਲ ਦਾ ਅਟੈਕ ਹੁੰਦਾ ਹੁੰਦਾ ਜਿਹੜੀ ਪੱਤੇ ਛਾਨਣੀ ਕਰਦੀ ਹੈ, ਤਾਂ ਉਹਦੇ ਲਈ ਤੁਸੀਂ ਕੋਈ ਮੱਛਰ ਤੇਲੇ ਵਾਲੀ ਦਵਾਈ ਇਮੀਡਾਕਲੋਰੋਪਿਡ ਵਗੈਰਾ ਕਰ ਸਕਦੇ ਹੋ, ਉਹਦੇ ਨਾਲ ਕੰਟਰੋਲ ਆ ਜਾਂਦਾ ਹੈ। ਆਰਗੈਨਿਕ ਜੇ ਤੁਸੀਂ ਕਰਨੇ ਤਾਂ ਤੁਸੀਂ ਨਿੰਮ ਦੇ ਤੇਲ ਦੀ 10,000 ppm ਵਾਲਾ ਨਿੰਮ ਦਾ ਤੇਲ ਹੈ, ਉਹਦੀ ਸਪਰੇਅ ਕਰ ਸਕਦੇ ਹੋ। IPL company ਦੇ ਆਪਣੇ ਕੋਲ ਉਹ ਦਮਨ ਵਗੈਰਾ ਪ੍ਰੋਡਕਟ ਆਉਂਦੇ ਆ ਜੀ, ਜਿਹੜੇ ਆਰਗੈਨਿਕਲੀ ਖੇਤੀ ਪ੍ਰਮਾਣਿਤ ਹੈ, ਉਹਨਾਂ ਦੀ ਤੁਸੀਂ ਸਪਰੇਅ ਕਰ ਸਕਦੇ ਹੋ। ਉਹਨਾਂ ਦੇ ਨਾਲ ਵੀ ਇਹਦੇ ਜਿਹੜੇ ਪੱਤਿਆਂ ਦੇ ਵਿੱਚ ਮੋਰੀਆਂ ਕਰਨ ਵਾਲੇ ਜਿਹੜੇ ਜੀਵ ਹੈ, ਉਹ ਖਤਮ ਹੋ ਜਾਂਦੇ ਨੇ। ਵੀ ਛੋਟੇ ਜਿਹੇ ਰੰਗ ਦਾ ਕਾਲਾ ਜਿਹਾ ਕੀੜਾ ਹੁੰਦਾ, ਉਹ ਇਹਨੂੰ ਜਿਹੜਾ ਇਫੈਕਟ ਜ਼ਿਆਦਾ ਕਰਦਾ ਹੈ ਜੀ। ਓਵਰ ਵਾਟਰਿੰਗ ਦੇ ਨਾਲ ਜੇ ਕਿਤੇ ਸਮੱਸਿਆ ਆਵੇ ਤਾਂ ਫਿਰ ਆਰਗੈਨਿਕ 'ਚ ਉਹਦਾ ਕੰਟਰੋਲ ਕਰਨਾ ਆਪਣੇ ਕੋਲ ਮੁਸ਼ਕਲ ਹੈ। ਕੈਮੀਕਲ ਦੇ ਵਿੱਚ ਤੁਸੀਂ ਕੋਈ ਵਧੀਆ ਫੰਗੀਸਾਈਡ ਲੈ ਕੇ ਬੂਟੇ ਦੇ ਮੁੱਢਾਂ ਦੇ ਉੱਪਰ ਚੰਗੀ ਤਰ੍ਹਾਂ ਡਰਿੰਚਿੰਗ ਕਰ ਸਕਦੇ ਹੋ। ਤੁਸੀਂ ਨਾਰਮਲ ਆਪਣਾ ਸਾਫ਼ ਦਵਾਈ ਲੈ ਸਕਦੇ ਹੋ, ਜਿਹਨੂੰ 12 63 ਕਹਿ ਦਿੰਦੇ, ਕਾਰਬਨਡਾਜ਼ਿਮ ਪਲੱਸ ਮੈਨਕੋਜੈਬ ਦੇ ਵਿੱਚ ਟੈਕਨੀਕਲ ਹੁੰਦਾ। ਜੇ ਓਵਰ ਵਾਟਰਿੰਗ ਦੇ ਕਾਰਨ ਸਮੱਸਿਆ ਆਈ, ਫੇਰ ਕਰਨਾ ਹੈ ਜੀ। ਵੈਸੇ ਜਦੋਂ ਤੋਰੀਆ ਜਿਹੜਾ ਇੱਕ ਵਾਰ ਇਹਨੂੰ ਪਾਣੀ ਜ਼ਿਆਦਾ ਲੱਗ ਗਿਆ ਤਾਂ ਇਹਨੇ ਆਟੋਮੈਟਿਕਲੀ ਬੈਠ ਜਾਣਾ ਹੁੰਦਾ, ਇਹਦੀ ਸਰਵਾਈਵਲ ਦੀ ਜਿਹੜੀ ਹੈਗੀ ਆ ਚਾਂਸਸ ਬਹੁਤ ਘੱਟ ਹੁੰਦੇ ਆ। ਫਿਰ ਵੀ ਜੇ ਕਿਤੇ ਤੁਹਾਨੂੰ ਲੱਗਦਾ ਹੈ ਕਿ ਥੋੜ੍ਹਾ ਬਹੁਤਾ ਉਹ ਸਿਰ ਚੁੱਕਦਾ ਆ ਜ਼ਿਆਦਾ ਪਾਣੀ ਲੱਗਣ ਤੋਂ ਬਾਅਦ, ਤੇ ਫਿਰ ਤੁਸੀਂ ਫੰਗੀਸਾਈਡ ਦੀ ਇੱਕ ਡਰਿੰਚਿੰਗ ਹੈ ਜਿਹੜੀ ਕਰ ਦੇਣੀ, ਉਹਦੇ ਨਾਲ ਕੁਝ ਹੱਦ ਤੱਕ ਤੁਹਾਡਾ ਬਚਾਅ ਹੋ ਸਕਦਾ। ਕੋਸ਼ਿਸ਼ ਇਹ ਕਰੋ ਕਿ ਪਾਣੀ ਰਾਤ ਨੂੰ ਦਿਓ। ਸਾਗ ਵਾਲੇ ਤੋਰੀਏ ਦੀ ਬਿਜਾਈ ਦਾ ਸਮਾਂ ਜਿਹੜਾ ਆ ਗਿਆ, ਸਤੰਬਰ 'ਚ ਤੁਸੀਂ ਇਹਦੀ ਬਿਜਾਈ ਆਰਾਮ ਨਾਲ ਸ਼ੁਰੂ ਕਰ ਸਕਦੇ ਹੋ। ਪਾਲਕ ਦੀ ਬਿਜਾਈ ਸ਼ੁਰੂ ਕਰ ਸਕਦੇ ਹੋ, ਮੂਲੀ ਦੀ ਬਿਜਾਈ ਸ਼ੁਰੂ ਕਰ ਸਕਦੇ ਹੋ। ਉਹਨਾਂ ਦੇ ਆਪਾਂ ਵੱਖ-ਵੱਖ ਵੀਡੀਓ ਬਣਾ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਵੀਡੀਓ ਦਿੱਤੀ ਜਾਣਕਾਰੀ ਚੰਗੀ ਲੱਗੀ, ਵੀਡੀਓ ਵੱਧ ਤੋਂ ਸ਼ੇਅਰ ਜ਼ਰੂਰ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।